ਲਓ ਜੀ, ਕਿਸਾਨਾਂ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਦੇ ਕੋਲੋਂ ਛੁਡਾ ਲਿਆ ਔਰ ਜਗਜੀਤ ਸਿੰਘ ਡੱਲੇਵਾਲ ਹੁਣ ਕਿਸਾਨਾਂ ਦੇ ਵਿੱਚ ਧਰਨੇ ਤੇ ਖਨੌਰੀ ਬਾਰਡਰ ਪਹੁੰਚ ਗਿਆ। ਮਰਨ ਵਰਤ ਉਹਦਾ ਪਹਿਲਾਂ ਹੀ ਜਾਰੀ ਸੀ ਤੇ ਉਹ ਮਰਨ ਵਰਤ ਤੇ ਫਿਰ ਬੈਠ ਗਿਆ ਤੇ ਜਗਜੀਤ ਡੱਲੇਵਾਲ ਨੇ ਬਾਹਰ ਆਉਂਦਿਆਂ ਹੀ ਪੁਲਿਸ ਬਾਰੇ ਤੇ ਭਗਵੰਤ ਮਾਨ ਸਰਕਾਰ ਬਾਰੇ ਵੱਡੇ ਖੁਲਾਸੇ ਕੀਤੇ ਨੇ। ਜਗਜੀਤ ਸਿੰਘ ਡੱਲੇਵਾਲ ਨੇ ਆਖਿਆ, ਉਹ ਕਹਿੰਦਾ ਪੁਲਿਸ ਨੇ ਮੈਨੂੰ ਨਜ਼ਰਬੰਦ ਕੀਤਾ ਹੋਇਆ ਸੀ, ਅਗਵਾਕਾਰਾਂ ਵਾਂਗ ਮੈਨੂੰ ਲੈ ਕੇ ਗਏ ਤੇ ਮੈਨੂੰ ਨਜ਼ਰਬੰਦ ਕਰਕੇ ਰੱਖਿਆ ਹੋਇਆ ਸੀ ਹਸਪਤਾਲ ਦੇ ਵਿੱਚ। ਔਰ ਜਗਜੀਤ ਸਿੰਘ ਡੱਲੇਵਾਲ ਨੇ ਇਹ ਵੀ ਆਖਿਆ, ਕਹਿੰਦਾ ਭਗਵੰਤ ਮਾਨ ਸਰਕਾਰ ਬੀਜੇਪੀ ਮੋਦੀ ਸਰਕਾਰ ਦੀ ਗੋਦੀ 'ਚ ਬੈਠੀ ਹੋਈ ਆ, ਉਹਨਾਂ ਦੀ ਬੁੱਕਲ 'ਚ ਬੈਠੀ ਹੋਈ ਹੈ ਔਰ ਉਹਨਾਂ ਦੇ ਮੁਤਾਬਕ ਕੰਮ ਕਰ ਰਹੀ ਹੈ। ਜਗਜੀਤ ਸਿੰਘ ਡੱਲੇਵਾਲ ਕਹਿੰਦਾ ਮੋਰਚਾ ਸਾਡਾ ਸੈਂਟਰ ਦੇ ਖਿਲਾਫ ਹੈ, ਮੋਦੀ ਸਰਕਾਰ ਦੇ ਖਿਲਾਫ ਹੈ ਔਰ ਫੜ ਸਾਨੂੰ ਭਗਵੰਤ ਮਾਨ ਸਰਕਾਰ ਰਹੀ ਹੈ, ਗ੍ਰਿਫਤਾਰੀਆਂ ਸਾਡੀਆਂ ਭਗਵੰਤ ਮਾਨ ਸਰਕਾਰ ਕਰ ਰਹੀ ਹੈ। ਔਰ ਉਹ ਕਹਿੰਦਾ ਦੋ ਦਿਨ ਮੈਨੂੰ ਇਹਨਾਂ ਨੇ ਤਿੰਨ ਦਿਨ ਹਸਪਤਾਲ ਦੇ ਵਿੱਚ ਉੱਥੇ ਰੱਖਿਆ। ਕਹਿੰਦਾ ਨਾ ਮੈਨੂੰ ਕਿਸੇ ਨਾਲ ਮਿਲਣ ਦਿੱਤਾ, ਨਾ ਮੇਰੇ ਕੋਲ ਇਹਨਾਂ ਨੇ ਫੋਨ ਰਹਿਣ ਦਿੱਤਾ। ਕਹਿੰਦਾ ਜਿਹੜੇ ਵਾਰਡ ਦੇ ਵਿੱਚ ਮੈਂ ਡੀਐਮਸੀ ਹਸਪਤਾਲ ਲੁਧਿਆਣੇ ਸੀ, ਜਗਜੀਤ ਡੱਲੇਵਾਲ ਕਹਿੰਦਾ ਉੱਥੇ ਜੇਕਰ ਕੋਈ ਹੋਰ ਮਰੀਜ਼ ਵੀ ਆਉਂਦਾ ਸੀ ਉਹਦੇ ਕੋਲ ਵੀ ਫੋਨ ਨਹੀਂ ਰਹਿਣ ਦਿੰਦੇ ਸੀ ਔਰ ਹੋਰ ਕਿਸੇ ਮਰੀਜ਼ ਨੂੰ ਉਹਦੇ ਘਰ ਵਾਲੇ ਜੇ ਮਿਲਣ ਆਉਂਦੇ ਸੀ ਤਾਂ ਉਹਨਾਂ ਦੇ ਫੋਨ ਵੀ ਇਹ ਬਾਹਰ ਰਖਵਾ ਦਿੰਦੇ ਸੀ ਤਾਂ ਕਿ ਮੇਰੇ ਨਾਲ ਕਿਸੇ ਦੀ ਗੱਲ ਉਹਨਾਂ ਦੇ ਫੋਨ ਤੋਂ ਵੀ ਨਾ ਹੋ ਸਕੇ। ਤਾਂ ਜਗਜੀਤ ਡੱਲੇਵਾਲ ਨੇ ਵੱਡੇ ਖੁਲਾਸੇ ਕੀਤੇ ਨੇ। ਉਸ ਤੋਂ ਬਾਅਦ ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਉਹਨੇ ਆਪਣੀ ਮੀਟਿੰਗ ਕੀਤੀ ਹੈ ਔਰ ਵੱਡੇ ਬਿਆਨ ਜਿਹੜੇ ਨੇ ਸਰਵਣ ਸਿੰਘ ਪੰਧੇਰ, ਸਰਜੀਤ ਸਿੰਘ ਫੂਲ ਤੇ ਬਾਕੀ ਆਗੂਆਂ ਨੇ ਦਿੱਤੇ ਨੇ। ਔਰ ਉਹ ਕਹਿ ਰਹੇ ਨੇ ਕਿ ਨਾ ਸਾਡੇ ਹੌਸਲੇ ਡੋਲੇ ਸੀ, ਨਾ ਡੋਲੇ ਹਨ ਤੇ ਨਾ ਡੋਲਣਗੇ। ਉਹ ਕਹਿੰਦੇ ਅਸੀਂ ਲਗਾਤਾਰ ਇਹ ਲੜਾਈ ਜਾਰੀ ਰੱਖਾਂਗੇ ਔਰ ਹੁਣ ਆਰ ਪਾਰ ਦੀ ਲੜਾਈ ਲੜਾਂਗੇ। ਜਗਜੀਤ ਸਿੰਘ ਡੱਲੇਵਾਲ ਨੇ ਪੁਲਿਸ ਦੇ ਦੇ ਹਿਰਾਸਤ ਚੋਂ ਬਾਹਰ ਆਉਂਦਿਆਂ ਹੀ, ਜਿਹੜਾ ਹਸਪਤਾਲ ਚੋਂ ਬਾਹਰ ਆਉਂਦਿਆਂ ਹੀ ਇਹ ਕਿਹਾ, ਉਹ ਕਹਿੰਦਾ ਕਿ ਸਾਨੂੰ ਆਪਣੇ ਪ੍ਰਾਣਾਂ ਦੀ ਆਹੂਤੀ ਦੇਣੀ ਪਵੇਗੀ, ਸਾਨੂੰ ਆਪਣੀ ਜਾਨ ਦੇਣੀ ਪਵੇਗੀ ਔਰ ਅਸੀਂ ਆਪਣੀਆਂ ਜਾਨਾਂ ਵੀ ਹੁਣ ਕੁਰਬਾਨ ਕਰਾਂਗੇ ਕਿਸਾਨ ਅੰਦੋਲਨ ਦੇ ਲਈ, ਕਿਸਾਨ ਹਿੱਤਾਂ ਦੇ ਲਈ। ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਨੂੰ ਪੁਲਿਸ ਨੇ ਉਦੋਂ ਗ੍ਰਿਫਤਾਰ ਕੀਤਾ ਜਦੋਂ ਉਹ ਮਰਨ ਵਰਤ ਰੱਖਣ ਜਾ ਰਹੇ ਸੀਗੇ ਔਰ ਅਗਲੇ ਦਿਨ ਜਦੋਂ ਮਰਨ ਵਰਤ ਬਾਰਾਂ ਵਜੇ ਸ਼ੁਰੂ ਹੋਣਾ ਸੀ ਤਾਂ ਰਾਤ ਨੂੰ ਢਾਈ ਵਜੇ ਦੇ ਕਰੀਬ ਪੁਲਿਸ ਜਿਹੜੀ ਆ ਉਹ ਉੱਥੇ ਪਹੁੰਚੀ ਖਨੌਰੀ ਬਾਰਡਰ ਦੇ ਉੱਪਰ ਔਰ ਟਰਾਲੀਆਂ ਦੇ ਵਿੱਚੋਂ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕਰਕੇ ਲੈ ਆਈ। ਪੁਲਿਸ ਦੇ ਉੱਪਰ ਇਹ ਵੀ ਦੋਸ਼ ਉੱਥੇ ਕਿਸਾਨਾਂ ਨੇ ਲਾਏ ਕਿ ਇਹਨਾਂ ਨੇ ਟਰਾਲੀ ਦਾ ਦਰਵਾਜ਼ਾ ਤੋੜ ਕੇ ਜਗਜੀਤ ਸਿੰਘ ਡੱਲੇਵਾਲ ਨੂੰ ਅੰਦਰੋਂ ਕੱਢਿਆ। ਇਹ ਵੀ ਦੋਸ਼ ਲਾਏ ਕਿ ਉਸ ਨੂੰ ਕੱਪੜੇ ਨਹੀਂ ਪਾਉਣ ਦਿੱਤੇ, ਉਹਨੂੰ ਚੱਪਲਾਂ ਨਹੀਂ ਪਾਉਣ ਦਿੱਤੀਆਂ ਔਰ ਉਦਾਂ ਹੀ ਉਹਨੂੰ ਚੱਕ ਕੇ ਇਹ ਲੈ ਗਏ। ਉਸ ਤੋਂ ਬਾਅਦ ਕੱਲ੍ਹ ਜਦੋਂ ਪੁਲਿਸ ਤੇ ਕਿਸਾਨਾਂ ਦੀ ਮੀਟਿੰਗ ਹੋਈ ਹੈ, ਤਾਂ ਉਸ ਤੋਂ ਬਾਅਦ ਵੱਡੇ ਪੁਲਿਸ ਅਫਸਰਾਂ ਨੇ ਪ੍ਰੈਸ ਕਾਨਫਰੰਸ ਕਰਕੇ ਜਦੋਂ ਇਹ ਜਾਣਕਾਰੀ ਦਿੱਤੀ ਸੀ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਕਿਸਾਨਾਂ ਕੋਲ ਭੇਜ ਰਹੇ ਹਾਂ, ਰਿਹਾ ਕਰ ਰਹੇ ਹਾਂ, ਉੱਥੇ ਅਸੀਂ ਉਹਨੂੰ ਛੱਡ ਰਹੇ ਹਾਂ, ਤਾਂ ਉਸ ਵਕਤ ਪੁਲਿਸ ਅਫਸਰ ਇੰਜ ਪੇਸ਼ ਕਰ ਰਹੇ ਸੀ ਜਿਵੇਂ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਜਗਜੀਤ ਸਿੰਘ ਡੱਲੇਵਾਲ ਦੇ ਭਲੇ ਲਈ ਲੈ ਕੇ ਆਂਦਾ, ਉਹ ਉਹਦੇ ਸਿਹਤ ਦੇ ਫਿਕਰ ਲਈ ਲੈ ਕੇ ਆਂਦਾ। ਔਰ ਜਿਹੜੇ ਜਸਕਰਨ ਸਿੰਘ ਪੁਲਿਸ ਅਫਸਰ ਨੇ, ਉਹ ਇਹ ਕਹਿ ਰਹੇ ਸੀਗੇ ਕਿ ਦੇਖੋ, ਅਸੀਂ ਕੋਈ ਵੀ ਜ਼ਿਆਦਤੀ ਉਹਦੇ ਨਾਲ ਨਹੀਂ ਕੀਤੀ। ਔਰ ਜਦੋਂ ਉਹਨਾਂ ਨੂੰ ਪੱਤਰਕਾਰਾਂ ਨੇ ਇਹ ਪੁੱਛਿਆ ਕਿ ਤੁਸੀਂ ਅੱਧੀ ਰਾਤ ਕਿਉਂ ਚੱਕ ਕੇ ਲਿਆਏ ਹੋ ਜਗਜੀਤ ਸਿੰਘ ਡੱਲੇਵਾਲ ਨੂੰ, ਤੁਸੀਂ ਸਵੇਰ ਵੀ ਲਿਆ ਸਕਦੇ ਸੀਗੇ, ਤਾਂ ਉੱਥੇ ਫਿਰ ਪੁਲਿਸ ਅਫਸਰ ਨੇ ਇਹ ਕਿਹਾ ਕਿ ਨਹੀਂ, ਅੱਧੀ ਰਾਤ ਤਾਂ ਨਹੀਂ ਲੈ ਕੇ ਆਏ, ਅਸੀਂ ਤਾਂ ਦਿਨੇ ਲੈ ਕੇ ਆਏ ਹਾਂ। ਪਰ ਇਹ ਗੱਲ ਬਿਲਕੁਲ ਕੋਰਾ ਝੂਠ ਸੀਗੀ, ਕਿਉਂਕਿ ਇਹ ਪੂਰਾ ਪੰਜਾਬ ਔਰ ਪੂਰਾ ਦੇਸ਼ ਇਸ ਟਾਈਮ ਜਾਣਦਾ ਕਿ ਪੁਲਿਸ ਉਹਨੂੰ ਰਾਤ ਨੂੰ ਲੈ ਕੇ ਆਈ ਹੈ। ਪਤਾ ਨਹੀਂ ਕਿਉਂ ਪੁਲਿਸ ਅਫਸਰ ਨੂੰ ਇਹ ਮੰਨਣ 'ਚ ਦਿੱਕਤ ਹੋ ਰਹੀ ਸੀ ਕਿ ਅਸੀਂ ਰਾਤ ਨੂੰ ਲੈ ਕੇ ਆਏ ਹਾਂ। ਜੇਕਰ ਪੁਲਿਸ ਅਫਸਰ ਇਹ ਕਹਿ ਰਹੇ ਸੀ ਕਿ ਅਸੀਂ ਉਹ ਉਹਨੂੰ ਚੈੱਕਅਪ ਕਰਾਉਣ ਲਈ ਲੈ ਕੇ ਆਏ ਹਾਂ ਕਿਉਂਕਿ ਉਹ ਮਰੀਜ਼ ਹੈ ਤੇ ਬਜ਼ੁਰਗ ਅਵਸਥਾ ਹੈ ਤੇ ਉਹਨੂੰ ਕੁਝ ਹੋ ਸਕਦਾ ਹੈ, ਤਾਂ ਫਿਰ ਉਹਨਾਂ ਨੂੰ ਇਹ ਵੀ ਮੰਨ ਜਾਣਾ ਚਾਹੀਦਾ ਸੀ ਵੀ ਹਾਂ ਭਾਈ, ਰਾਤ ਨੂੰ ਹੀ ਲੈ ਕੇ ਆਏ ਹਾਂ। ਨਿੱਕੇ ਝੂਠ ਜਿਹੜੇ ਨੇ, ਉਹ ਸਾਰੀ ਗੱਲ ਨੂੰ ਛੱਕੀ ਬਣਾ ਕੇ ਰੱਖ ਦਿੰਦੇ ਨੇ। ਤਾਂ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਕਿਸਾਨਾਂ ਦੇ ਕੋਲ ਭੇਜ ਦਿੱਤਾ ਗਿਆ। ਜਗਜੀਤ ਸਿੰਘ ਡੱਲੇਵਾਲ ਨੇ ਉੱਥੇ ਵੀ ਆਪਣਾ ਜਿਹੜਾ ਮਰਨ ਵਰਤ ਹੈ, ਉਹ ਉਸੇ ਤਰ੍ਹਾਂ ਜਾਰੀ ਕਰ ਦਿੱਤਾ ਹੈ। ਔਰ ਉਧਰ ਜਿਹੜਾ ਦੂਸਰਾ ਸੰਯੁਕਤ ਕਿਸਾਨ ਮੋਰਚਾ ਹੈ, ਐਸਕੇਐਮ ਹੈ, ਜਿਹਦੇ ਚ ਜ਼ਿਆਦਾ ਜਥੇਬੰਦੀਆਂ ਨੇ, ਉਹਦੇ ਵੱਲੋਂ ਜਿੱਥੇ ਜਗਜੀਤ ਸਿੰਘ ਡੱਲੇਵਾਲ ਦੀ ਇਸ ਤਰੀਕੇ ਨਾਲ ਕੀਤੀ ਗ੍ਰਿਫਤਾਰੀ ਦੀ ਨਿੰਦਾ ਕੀਤੀ ਜਾਂਦੀ ਹੈ, ਉੱਥੇ ਹੀ ਦੂਸਰੇ ਐਸਕੇਐਮ ਦੇ ਕੁਝ ਆਗੂਆਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਤੇ ਇਹ ਕੁਝ ਕੁ ਜਥੇਬੰਦੀਆਂ ਨੇ ਜਿਸ ਤਰ੍ਹਾਂ ਕੱਲੀਆਂ ਨੇ ਸੰਘਰਸ਼ ਸ਼ੁਰੂ ਕੀਤਾ, ਐਦਾਂ ਸਫਲਤਾ ਨਹੀਂ ਮਿਲੇਗੀ, ਐਦਾਂ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਉਹ ਇੱਕ ਲੈਣ 'ਚ ਕਾਮਯਾਬ ਨਹੀਂ ਹੋ ਸਕਣਗੇ। ਉਹਨਾਂ ਦਾ ਕਹਿਣਾ ਹੈ, ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਇਹ ਆਖਿਆ, ਉਹ ਕਹਿੰਦਾ ਕਿ ਦੇਖੋ, ਇਹ ਲੜਾਈ ਵੱਡੀ ਹੈ ਤੇ ਇਹ ਸਾਂਝੀ ਲੜੀ ਜਾਣੀ ਚਾਹੀਦੀ ਸੀ। ਪੂਰੇ ਦੇਸ਼ 'ਚ ਐਮਐਸਪੀ ਗਰੰਟੀ ਕਾਨੂੰਨ ਦੀ ਨੂੰ ਲਾਗੂ ਕਰਾਉਣ ਦੇ ਲਈ ਇੱਕ ਵੱਡੀ ਤਿਆਰੀ ਦੀ ਲੋੜ ਸੀ। ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਕਿਹਾ, ਉਹ ਕਹਿੰਦਾ ਕਿ ਪੂਰੇ ਦੇਸ਼ ਦੇ ਲਈ ਇਹ ਕਾਨੂੰਨ ਚਾਹੀਦਾ ਹੈ। ਜਦੋਂ ਮਹਾਰਾਸ਼ਟਰ ਦੇ ਵਿੱਚ, ਕੇਰਲਾ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਆਂਧਰਾ ਦੇ ਵਿੱਚ ਲੱਖਾਂ ਕਰੋੜਾਂ ਕਿਸਾਨ ਬੈਠੇ ਨੇ, ਗੁਜਰਾਤ 'ਚ ਵੱਡੇ ਗਿਣਤੀ ਕਿਸਾਨ ਬੈਠੇ ਨੇ, ਤਾਂ ਜਿੰਨਾ ਟਾਈਮ ਅਸੀਂ ਉਹਨਾਂ ਸਾਰਿਆਂ ਨੂੰ ਆਪਣੇ ਨਾਲ ਹੌਲੀ-ਹੌਲੀ ਨਹੀਂ ਲੈਂਦੇ, ਉਹਨਾਂ ਨੂੰ ਕਨਵਿੰਸ ਨਹੀਂ ਕਰਦੇ, ਉਦੋਂ ਤੱਕ ਕੱਲਾ ਪੰਜਾਬ ਇਦਾਂ ਕੋਸ਼ਿਸ਼ਾਂ ਕਰਕੇ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਜਿੱਤ ਨਹੀਂ ਸਕੇਗਾ। ਤੇ ਇਸ ਕਰਕੇ ਅਸੀਂ ਇਸ ਕਾਰਜ ਦੇ ਵਿੱਚ ਲੱਗੇ ਹੋਏ ਹਾਂ। ਤੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਇਹ ਆਖਿਆ ਕਿ ਜਿਸ ਤਰੀਕੇ ਦੇ ਨਾਲ ਇਹ ਇਕੱਲੇ ਜਗਜੀਤ ਸਿੰਘ ਡੱਲੇਵਾਲ ਹੋਰੀ ਇਕੱਲੇ ਤੁਰ ਪਏ, ਇਕੱਲੇ ਲੱਗ ਗਏ, ਇਹ ਇਹਨਾਂ ਦਾ ਤਰੀਕਾ ਜਿਹੜਾ ਹੈ ਉਹ ਸਫਲਤਾ ਹਾਸਲ ਕਰਨ ਵਾਲਾ ਨਹੀਂ ਹੈ। ਪਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਇਹ ਕਿਹਾ ਕਿ ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤਰੀਕੇ ਦੀ ਅਸੀਂ ਨਿਖੇਧੀ ਕਰਦੇ ਹਾਂ। ਪੁਲਿਸ ਦੀ ਧੱਕੇਸ਼ਾਹੀ ਵਾਜਬ ਨਹੀਂ ਹੈਗੀ, ਉਹ ਬਿਲਕੁਲ ਗਲਤ ਹੈ। ਔਰ ਇੱਥੇ ਸਭ ਤੋਂ ਵੱਡਾ ਸਵਾਲ ਇਸ ਸਾਰੇ ਕੁਝ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਉੱਪਰ ਬਣਿਆ। ਭਗਵੰਤ ਮਾਨ ਸਰਕਾਰ ਜਿਹੜੀ ਕਿਸਾਨਾਂ ਦੇ ਹੱਕ ਦੇ ਵਿੱਚ ਖੜਨ ਦਾ ਦਾਅਵਾ ਕਰਦੀ ਹੈ, ਅੱਜ ਤੋਂ ਕੁਝ ਦਿਨ ਪਹਿਲਾਂ ਵੀ ਭਗਵੰਤ ਮਾਨ ਨੇ ਦਿੱਲੀ ਦੇ ਵਿੱਚ ਕਿਸਾਨਾਂ ਦੇ ਹੱਕ 'ਚ ਗੱਲ ਕੀਤੀ ਔਰ ਇਹ ਆਖਿਆ ਕਿ ਕਿਸਾਨ ਜੇ ਆਪਣੇ ਦੇਸ਼ ਦੀ ਰਾਜਧਾਨੀ ਦਿੱਲੀ 'ਚ ਨਹੀਂ ਆਉਣਗੇ ਤਾਂ ਫਿਰ ਕੀ ਉਹ ਪਾਕਿਸਤਾਨ ਦੀ ਰਾਜਧਾਨੀ ਲਾਹੌਰ ਜਾਣਗੇ? ਤਾਂ ਭਗਵੰਤ ਮਾਨ ਇੱਕ ਪਾਸੇ ਇਦਾਂ ਦੇ ਬਿਆਨ ਦੇ ਰਹੇ ਨੇ ਤੇ ਦੂਜੇ ਪਾਸੇ ਭਗਵੰਤ ਮਾਨ ਦੀ ਪੰਜਾਬ ਪੁਲਿਸ ਜਿਸ ਤਰੀਕੇ ਦੇ ਨਾਲ ਡੱਲੇਵਾਲ ਨੂੰ ਚੱਕ ਕੇ ਲੈ ਕੇ ਆਈ, ਉਹਦੇ ਉੱਪਰ ਵੱਡੇ ਸਵਾਲ ਖੜੇ ਹੋਏ। ਕਿਸਾਨਾਂ ਨੇ ਔਰ ਦੂਸਰੇ ਜਮਹੂਰੀ ਲੋਕਾਂ ਨੇ ਭਗਵੰਤ ਮਾਨ ਸਰਕਾਰ ਤੇ ਪੰਜਾਬ ਪੁਲਿਸ ਦੇ ਇਸ ਤਰੀਕੇ ਦੀ ਨਿਖੇਧੀ ਕੀਤੀ ਹੈ, ਨਿੰਦਾ ਕੀਤੀ ਹੈ। ਪਰ ਹੁਣ ਜਦੋਂ ਭਗਵੰਤ ਮਾਨ ਨੇ, ਪੰਜਾਬ ਪੁਲਿਸ ਨੇ ਡੱਲੇਵਾਲ ਨੂੰ ਛੱਡ ਦਿੱਤਾ ਤੇ ਡੱਲੇਵਾਲ ਦੁਬਾਰਾ ਮੋਰਚੇ 'ਚ ਚਲਿਆ ਗਿਆ, ਤਾਂ ਇਸ ਸਾਰੀ ਸਥਿਤੀ ਦੇ ਉੱਪਰ ਹੁਣ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਦੁਬਾਰਾ ਤੁਹਾਨੂੰ ਦੱਸ ਦਿਆਂ ਕਿ ਜਗਜੀਤ ਸਿੰਘ ਡੱਲੇਵਾਲ ਜਿਹਨੂੰ ਗ੍ਰਿਫਤਾਰ ਕੀਤਾ ਹੋਇਆ ਸੀਗਾ, ਉਸ ਨੂੰ ਹੁਣ ਬੀਤੀ ਰਾਤ, ਆ ਜਿਹੜੀ ਲੰਘੀ ਰਾਤ ਹੈ, ਪੁਲਿਸ ਨੂੰ ਛੱਡਣਾ ਪੈ ਗਿਆ, ਕਿਉਂਕਿ ਕਿਸਾਨਾਂ ਦਾ ਬਹੁਤ ਵੱਡਾ ਵਿਰੋਧ ਜਿਹੜਾ ਸੀ ਉਹ ਚੱਲ ਰਿਹਾ ਸੀਗਾ। ਪੁਲਿਸ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕਰਕੇ ਡੀਐਮਸੀ ਹਸਪਤਾਲ ਲੁਧਿਆਣੇ ਲੈ ਆਈ ਸੀ ਔਰ ਉੱਥੇ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਹੋਇਆ ਸੀ ਐਮਰਜੈਂਸੀ ਦੇ ਵਿੱਚ। ਉਸ ਤੋਂ ਬਾਅਦ ਉੱਥੇ ਡੱਲੇਵਾਲ ਨੂੰ ਮਿਲਣ ਦੇ ਲਈ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਗਈ। ਇੱਥੋਂ ਤੱਕ ਕਿ ਫਰੀਦਕੋਟ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਵੀ ਡੱਲੇਵਾਲ ਨੂੰ ਮਿਲਣ ਆਏ, ਪਰ ਨਹੀਂ ਮਿਲਣ ਦਿੱਤਾ ਗਿਆ। ਉਸ ਤੋਂ ਬਾਅਦ ਕਈ ਹੋਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਦੇ ਲਈ ਹਸਪਤਾਲ ਆਏ, ਪਰ ਪੁਲਿਸ ਨੇ ਉਹਨਾਂ ਨੂੰ ਵੀ ਨਹੀਂ ਸੀ ਮਿਲਣ ਦਿੱਤਾ। ਜਦੋਂ ਉਹਨਾਂ ਆਗੂਆਂ ਨੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਇੱਕ ਵਾਰ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀਗਾ ਔਰ ਉਸ ਤੋਂ ਬਾਅਦ ਛੱਡ ਦਿੱਤਾ ਸੀ। ਤਾਂ ਇਹ ਵੱਡਾ ਵਿਵਾਦ ਭਖ ਗਿਆ ਸੀਗਾ ਕਿ ਭਗਵੰਤ ਮਾਨ ਕਿਹੜੇ ਪਾਸੇ ਹੈ, ਭਗਵੰਤ ਮਾਨ ਕੇਂਦਰ ਸਰਕਾਰ ਨਾਲ ਹੈ ਜਾਂ ਕਿਸਾਨਾਂ ਨਾਲ ਹੈ। ਤਾਂ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਜਦ ਰਿਹਾ ਕੀਤਾ ਹੈ, ਤਾਂ ਜਗਜੀਤ ਸਿੰਘ ਡੱਲੇਵਾਲ ਨੇ ਆਉਂਦਿਆਂ ਹੀ ਵੱਡੀ ਬੜਕ ਮਾਰੀ ਹੈ ਔਰ ਨਾਲ ਹੀ ਭਗਵੰਤ ਮਾਨ ਸਰਕਾਰ ਦੇ ਉੱਪਰ ਵੱਡੇ ਇਲਜ਼ਾਮ ਲਾਏ ਨੇ। ਜਗਜੀਤ ਸਿੰਘ ਡੱਲੇਵਾਲ ਨੇ ਇਹ ਆਖਿਆ, ਉਹ ਕਹਿੰਦਾ ਕਿ ਦੇਖੋ, ਇਹ ਭਗਵੰਤ ਮਾਨ ਸਰਕਾਰ ਜਿਹੜੀ ਆ, ਇਹ ਕੇਂਦਰ ਦੀ ਬੀਜੇਪੀ ਸਰਕਾਰ ਦੀ ਬੁੱਕਲ 'ਚ ਬੈਠੀ ਹੋਈ ਆ, ਉਹਨਾਂ ਦੇ ਮੁਤਾਬਕ ਕੰਮ ਕਰ ਰਹੀ ਹੈ। ਔਰ ਉਹ ਕਹਿੰਦੇ ਅਸੀਂ ਇਹ ਰਵੱਈਆ ਬਰਦਾਸ਼ਤ ਨਹੀਂ ਕਰਾਂਗੇ, ਇਸ ਧੱਕੇਸ਼ਾਹੀ ਦਾ ਅਸੀਂ ਵਿਰੋਧ ਕਰਦੇ ਹਾਂ। ਔਰ ਉਹ ਕਹਿੰਦੇ ਕਿ ਹੁਣ ਅਸੀਂ ਆਪਣਾ ਇਹ ਅੰਦੋਲਨ ਜਾਰੀ ਰੱਖਾਂਗੇ ਔਰ ਛੇ ਦਸੰਬਰ ਨੂੰ ਜਿਹੜਾ ਦਿੱਲੀ ਕੂਚ ਕਰੋ ਦਾ ਸੱਦਾ ਅਸੀਂ ਦਿੱਤਾ ਹੈ, ਉਹਨੂੰ ਹਰ ਹਾਲ ਹਰ ਤਰੀਕੇ ਅਸੀਂ ਲਾਗੂ ਕਰਾਂਗੇ। ਹੁਣ ਵੇਖਣਾ ਹੋਏਗਾ ਕਿ ਛੇ ਦਸੰਬਰ ਨੂੰ ਕਿਸਾਨ ਕੀ ਕਰਦੇ ਨੇ, ਕਿ ਦਿੱਲੀ ਨੂੰ ਜਾਇਆ ਜਾਂਦਾ ਹੈ ਜਾਂ ਨਹੀਂ ਜਾਇਆ ਜਾ ਸਕੇਗਾ, ਕਿਉਂਕਿ ਪਹਿਲਾਂ ਵੀ ਜਦੋਂ ਕਿਸਾਨ ਦਿੱਲੀ ਨੂੰ ਜਾਣ ਦੀ ਕੋਸ਼ਿਸ਼ ਕਰਨ ਲੱਗੇ ਸੀ ਤਾਂ ਹਰਿਆਣੇ ਨੇ ਹਰਿਆਣੇ ਦੀ ਪੁਲਿਸ ਨੇ ਰੋਕ ਲਿਆ ਸੀਗਾ ਔਰ ਉੱਥੇ ਗੋਲੀ ਵੀ ਚੱਲੀ ਸੀ, ਜਿਹਦੇ ਵਿੱਚ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਜਿਹੜੀ ਆ ਉਹ ਗੋਲੀ ਲੱਗਣ ਕਾਰਨ ਹੋਈ ਸੀਗੀ। ਤਿੰਨ ਚਾਰ ਦਿਨ ਜਦੋਜਹਿਦ ਕਿਸਾਨਾਂ ਦੇ ਨਾਲ ਪੁਲਿਸ ਦੀ ਚੱਲਦੀ ਰਹੀ ਔਰ ਕਿਸਾਨ ਜਿਹੜੇ ਆ ਉਹ ਪੂਰੀ ਜੁਰਤ ਦੇ ਨਾਲ ਦਿੱਲੀ ਵੱਲ ਜਾਣ ਦੀ ਕੋਸ਼ਿਸ਼ ਕਰਦੇ ਰਹੇ। ਪੁਲਿਸ ਅੱਥਰੂ ਗੈਸ ਦੇ ਗੋਲੇ ਤੇ ਗੋਲੀਆਂ ਚਲਾਉਂਦੀ ਰਹੀ। ਪਰ ਹੁਣ ਦੁਬਾਰਾ ਕੀ ਸਥਿਤੀ ਬਣੇਗੀ, ਇਹ ਛੇ ਦਸੰਬਰ ਨੂੰ ਪਤਾ ਲੱਗੇਗਾ। ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।